ਮਲਕੀਤ ਕੌਰ ਪੁੱਤ ਮੇਰਾ ਨਾਂ ਹੈ, ਗੇਨੜਾ ਪਿੰਡ ਹੈ।
ਹਾਂਜੀ ਮਾਤਾ ਜੀ, ਇੱਕ ਤੁਹਾਨੂੰ ਪੰਜ ਜੂਸ ਦਿੱਤੇ, ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਗੀਆਂ?
ਇਹ ਪੁੱਤ ਮੈਨੂੰ ਰੀੜ੍ਹ ਦੀ ਹੱਡੀ ਭੰਨੀ ਹੋਈ ਸੀ, ਮਣਕੇ ਦਬੇ ਹੋਏ ਸੀ।
ਠੀਕ ਹੈ ਜੀ।
ਉਹਨਾਂ ਕਰਕੇ ਪੁੱਤ ਮੈਂ 2-3 ਹਫ਼ਤੇ ਪਹਿਲਾਂ ਦਵਾਈ ਖਾਧੀ।
ਤੇ ਇੱਕ ਹੋਰ ਕੀ ਪ੍ਰੋਬਲਮ ਸੀ ਮਾਤਾ ਜੀ ਤੁਹਾਨੂੰ?
ਇੱਕ ਪੁੱਤ ਮੈਨੂੰ ਬੀਪੀ ਘਟਦਾ ਸੀ।
ਇੱਕ ਬੀਪੀ ਘਟਦਾ, ਇਹ ਕਿੰਨੇ ਟਾਈਮ ਤੁਸੀਂ ਪ੍ਰੋਬਲਮ ਆ
ਇਹ ਤਾਂ ਪੁੱਤ ਮੈਨੂੰ ਖਾਸੇ ਟਾਈਮ ਤੋਂ ਹੈ।
ਕਿੰਨੇ ਸਾਲ ਹੋ ਗਏ ਜੀ?
ਹੋ ਗਏ ਪੁੱਤ 5-7 ਸਾਲ ਹੋ ਗਏ ਮੈਨੂੰ।
5-7 ਸਾਲ ਦੀ ਪ੍ਰੋਬਲਮ ਸੀ ਇਹ ਤੁਹਾਨੂੰ।
ਹਾਂ।
ਇਹਦੀ ਕੋਈ ਮੈਡੀਸਿਨ ਵਗੈਰਾ ਖਾਧੀ ਪਹਿਲਾਂ ਤੁਸੀਂ?
ਆਪ ਤੋਂ ਦਵਾਈ ਫਿਰ ਮੈਂ ਜੇ ਘਟ ਜਾਂਦਾ ਸੀ, ਫਿਰ ਮੈਂ ਹਰੀ ਜੀ ਗੋਲੀ ਆਮ ਡਾਕਟਰਾਂ ਤੋਂ ਲੈਂਦੀ ਸੀ।
ਠੀਕ ਹੈ, ਠੀਕ ਹੈ। ਵੀ ਤੁਹਾਨੂੰ ਕੋਈ ਇਹਦਾ ਹੱਲ ਨਹੀਂ ਮਿਲਿਆ?
ਨਾ ਪੁੱਤ, ਫਿਰ ਕੋਈ ਨਹੀਂ, ਬਸ ਘਰ ਚ ਖਾ ਲੈਂਦੀ ਸੀ, ਬਸ ਫਿਰ ਲੋਟ ਹੋ ਜਾਂਦੀ ਸੀ, ਨਹੀਂ ਨਾ ਸੋ।
ਠੀਕ। ਜਿਵੇਂ ਆਪਣੇ ਪੰਜ ਜੂਸ ਵਰਤੇ, ਬੋਡੀ ਸਰਵਿਸ ਵਰਤਿਆ, ਇਹਦੇ ਨਾਲ ਤੁਹਾਨੂੰ ਕੀ ਫਰਕ ਪਿਆ?
ਇਹਨੇ ਪਤਾ ਫਿਰ ਮੈਨੂੰ ਆਹ ਰੀੜ੍ਹ ਦੀ ਹੱਡੀ ਸੀ ਜਿਹੜੀ, ਇਹ ਵੀ ਠੀਕ ਹੋ ਗਈ। ਤੇ ਬੀਪੀ ਵੀ ਮੇਰਾ ਬਿਲਕੁਲ ਨਹੀਂ ਠੀਕ ਹੈ, ਘਟਿਆ ਹੈਗਾ ਉਹਦੇ ਦਾ।
ਠੀਕ ਹੈ। ਠੀਕ ਆ। ਇਹ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਯੂਜ਼ ਕੀਤੇ ਨੂੰ ਮਾਤਾ ਜੀ?
ਇਹ ਹੋ ਗਏ ਮੈਂ 5-6 ਮਹੀਨੇ ਹੋ ਗਏ।
5 ਉਹ ਤੋਂ ਬਾਅਦ ਕੋਈ ਪ੍ਰੋਬਲਮ?
ਨਾ, ਹੁਣ ਕੋਈ ਨਹੀਂ ਹੈਗੀ।
ਕੋਈ ਗੋਲੀ ਵਗੈਰਾ ਖਾਧੀ ਕੋਈ?
ਨਾ ਜੀ, ਹੁਣ ਨਹੀਂ ਕੋਈ।
ਹੁਣ ਜਿਹੜੇ ਪਰਿਵਾਰ ਦੇਖਦੇ ਅੱਜ ਕਿਸੇ ਨੂੰ ਡਿਸਕ ਦੀ ਪ੍ਰੋਬਲਮ ਆ ਜਾਂ ਬੀਪੀ ਘਟ ਰਿਹਾ, ਕੀ ਕਹਿਣਾ ਚਾਹੁੰਦਾ ਉਹਨਾਂ ਵਾਸਤੇ?
ਮੈਂ ਤਾਂ ਕਹਿੰਦੀ ਪੁੱਤ, ਇਹੀ ਕਹਿੰਦੀ ਵੀ ਇਹੀ ਜੂਸ ਵਰਤੋ ਬੋਡੀ ਸਰਵਿਸ ਵਾਲਿਆਂ ਦਾ।
ਠੀਕ ਆ ਮਾਤਾ ਜੀ, thank you, ਧੰਨਵਾਦ ਜੀ।